ਮੈਂ ਅੱਗੇ ਸਾਹ ਤੇ ਉਹ ਮੇਰੇ ਮਗਰ ਸੀ। ਵੇਰੇ ਤਾਂ ਇਹ ਡੋੜ ਗਏ ਆ। ਹਾਂ ਹਾਂ। ਤੇ ਜਦੋਂ ਆਉਂਦੇ ਆਏ ਆ ਨਾ ਹਾਂ ਹਾਂ। ਕਿ ਅਸੀਂ ਚਾਰ ਬੰਦੇ ਪਾਣੀ ਤੇ ਲੱਖ ਲੱਖ ਪਾਣੀ ਤੇ ਹੀ ਆਖੇ ਵਿੱਚੋਂ ਦੀ ਲੰਘ ਜਾਂਦੇ। ਨਹੀਂ ਉਹ ਤੇ ਅੱਗੇ ਆ ਰਹੇ ਆ ਤੇ ਉਹ ਮੇਰੇ ਮਗਰ ਆ। ਤੇ ਉਹ ਮੈਨੂੰ ਆਂਦਾ ਬਾਪਾ ਪਿੱਛੇ ਚੱਲ ਗਿਆ। ਮੈਂ ਕਿਹਾ ਤੂੰ ਪਿੱਛੇ ਮੁੜ ਜਾ। ਅੱਛਾ ਹਾਂ? ਉਹ ਪਿੱਛੇ ਮੁੜ ਗਿਆ। ਉਹ ਪਿੱਛੇ ਮੁੜ ਗਿਆ ਪਿੱਛਾ ਜਾ ਕੇ ਮੈਂ ਉਹਨੂੰ ਵੇਖਿਆ ਜਿਹੜੇ ਪਾਣੀ ਚੱਪੜ ਗਿਆ। ਬਾਅਦ ਵਿੱਚ ਪਤਾ ਨਹੀਂ ਉਹਦੇ ਨਾਲ ਕੀ ਬਾਣਾ ਵਾਪਰਿਆ। ਕੀ ਨਾਮ ਤੁਹਾਡਾ ਹੈ? ਸਵਰਨ ਸਿੰਘ ਸਵਰਨ ਸਿੰਘ ਤੁਸੀਂ ਵੀ ਗਏ ਸੀ ਨਾਲ ਹੀ ਹਾਂ ਮੈਂ ਅੱਗੇ ਸਾਹ ਤੇ ਉਹ ਮੇਰੇ ਮਗਰ ਸੀ ਅੱਛਾ ਅੱਛਾ ਤੁਸੀਂ ਕਿਵੇਂ ਨਾਲ ਹੀ ਗਏ ਸੀ ਹਾਂ ਨਹੀਂ ਸਵੇਰੇ ਤਾਂ ਡੋਰਡ ਗਏ ਆ ਹਾਂ ਹਾਂ ਤੇ ਜਦੋਂ ਆਉਂਦੇ ਆਏ ਆ ਨਾ ਹਾਂ ਹਾਂ ਕਿ ਅਸੀਂ ਚਾਰ ਬੰਦੇ ਪਾਣੀ ਤੇ ਲੱਖ ਲੱਖ ਪਾਣੀ ਤੇ ਅਸੀਂ ਆਖਿਆ ਵਿਚੋਂ ਦੀ ਲੰਘ ਜਾਣੇ ਆ ਤੁਹਾਡੀ ਵੀ ਉਧਰ ਜ਼ਮੀਨ ਹੈ ਹਾਂ ਸਾਡੀ ਵੀ ਉੱਥੇ ਜ਼ਮੀਨ ਹੈ ਅੱਛਾ ਤੁਸੀਂ ਵੀ ਨਾਲ ਗਏ ਮੈਂ ਉਹਦੇ ਅੱਗੇ ਆ ਰਿਹਾ ਤੇ ਉਹ ਮੇਰੇ ਮਗਰ ਆ ਰਿਹਾ ਅੱਛਾ ਤੇ ਜਦੋਂ ਰਸਤੇ ਦੇ ਵਿੱਚ ਨਾ ਜਦੋਂ ਅਸੀਂ ਰਸਾ ਫੜਿਆ ਤੇ ਅਸੀਂ ਦੋਵੇਂ ਇੱਕ ਵਾਰ ਸਾਡੇ ਪਾਣੀ ਉੱਦੀ ਲੰਘ ਗਿਆ ਹਾਂ ਹਾਂ ਦੋਵੇਂ ਦੇ ਇੰਨਾ ਰੋੜ ਪਾਣੀ ਦਾ ਤੇ ਉਹ ਮੈਨੂੰ ਆਦਾ ਬਾਪਾ ਪਿੱਛੇ ਚੱਲ ਗਿਆ ਮੈਂ ਕਿਹਾ ਤੂੰ ਪਿੱਛੇ ਮੁੜ ਜਾ ਅੱਛਾ ਹਾਂ ਉਹ ਪਿੱਛੇ ਮੁੜ ਗਿਆ ਉਹ ਪਿੱਛੇ ਮੁੜ ਗਿਆ ਪਿੱਛੇ ਜਾ ਕੇ ਮੈਂ ਉਹਨੂੰ ਵੇਖਿਆ ਏਡੇ ਏਡੇ ਪਾਣੀ ਚੱਪੜ ਗਿਆ ਉਹ ਹੂੰ ਹੂੰ ਬਾਅਦ ਦੇ ਵਿੱਚ ਪਤਾ ਨਹੀਂ ਉਹਦੇ ਨਾਲ ਕੀ ਪਾਣਾ ਵਾਪਰਿਆ ਫਿਰ ਮੇਰੇ ਅੱਗੇ ਤਾਂ ਮੈਂ ਮੈਨੂੰ ਵੀ ਆ ਵੇਖੋ ਮੈਨੂੰ ਵੀ ਬੜੀਆਂ ਅਰੇ ਅਗਰ ਲੱਗੀਆਂ ਆਣਿਆ ਰਸੇ ਨਾਲ ਵੱਜਵਾ ਗਿਆ ਤੁਸੀਂ ਵੀ ਜ਼ਖਮੀ ਹੋ ਹਾਂ ਇੱਥੇ ਆਵੇ ਇੱਕ ਵੀ ਮੇਰੀ ਆਵੇ ਸਾਰੀ ਅਗਰ ਰਸੇ ਦੇ ਨਾਲ ਹੀ ਆਵੇ ਸਾਰੀ ਕੀ ਰੱਸਾ ਖਿੱਚ ਕੇ ਲੈ ਗਿਆ ਤੁਹਾਨੂੰ ਰੱਸਾ ਬਰਸਾ ਦਾ ਸਾਨੂੰ ਬਚਾ ਕੇ ਆ ਕੇ ਹਾਂ ਹਾਂ ਰੱਸੇ ਫੜ ਕੇ ਤੇ ਬਚਿਆ ਨਹੀਂ ਤੇ ਪਾਣੀ ਰੋੜਦਾ ਸੀ ਹਾਂ ਹਾਂ ਉਹ ਫਿਰ ਅਸੀਂ ਉਹ ਪਿੱਛੇ ਚਲਾ ਗਿਆ ਮੈਂ ਤਾਂ ਜਦੋਂ ਬਸੁਰਤ ਹੋ ਕੇ ਬਾਹਰ ਨਿਕळा ਆਂ ਹਾਂ ਹਾਂ ਤੇ ਮੈਂ ਇੱਥੇ ਗੇਟ ਤੇ ਆਣ ਕੇ ਮੈਂ ਐਂਟਰੀ ਬੁਟਾ ਵਾਲੀ ਸਾਹਿਬ ਮੈਨੂੰ ਆਦਾ ਇਹ ਤੁਹਾਡਾ ਬੰਦਾ ਇੱਕ ਰੋੜ ਗਿਆ ਮੈਂ ਕਿਹਾ ਮਰੀਕ ਸਿੰਘ ਹੈਗਾ ਹੀ ਮੈਂਕਰ ਉਹ ਤਾਂ ਪਿਛਾ ਮੁੜ ਗਿਆ ਹਾਂ ਉਹ ਤਾਂ ਬੰਦਾ ਹੀ ਕੋਣੀ ਸੀ ਉਹ ਆਦਾ ਨਹੀਂ ਉਹ ਬੰਦਾ ਰੋੜ ਗਿਆ ਫਿਰ ਮੈਂ ਇਥੋਂ ਫਿਰ ਦੁਬਾਰਾ ਗਿਆ। ਉਹ ਉੱਤੇ ਬੈਠਿਆ ਰਹਿੰਦਾ ਸੀ। ਤੁਸੀਂ ਕਿਸ ਤਰ੍ਹਾਂ ਜਾਨ ਆਪਦੀ ਬਚਾਈ? ਕਿਸ ਤਰ੍ਹਾਂ ਨਿਕਲੇ? ਅਸੀਂ ਤਾਂ ਰਸੇ ਨੂੰ ਫੜ ਕੇ ਨਿਕਲੇ। ਹਾਂ ਹਾਂ। ਰਸਾ ਉਹਨੇ ਹੀ ਫੜਿਆ ਸੀ। ਅੱਛਾ। ਪਰ ਉਹਨੂੰ ਕੋਈ ਕੋਈ ਤਰੰਦੀ ਵੀ ਦਿੱਕਤ ਸੀ। ਹਾਂ ਹਾਂ। ਤੇ ਉਹ ਖਰੇ ਕੁਮਾਰ ਆ ਜਾਂ ਨਾ ਹੁੰਦੀ ਜਿਹੜੀ ਅਜਲੇ ਜਿਵੇਂ ਵੀ। ਨਹੀਂ ਤੇ ਅੱਗੇ ਵੀ ਅੱਕ ਲੱਖ ਲੱਖ ਪਾਣੀ ਦੇ ਵਿੱਚ ਬੰਦਾ ਡੁੱਬਣਾ ਕੋਈ ਸੌਖੀ ਨਹੀਂ ਡੁੱਬਦਾ ਭਾਵੇਂ ਨਾ ਵੀ ਤਰਦਾ ਆਵੇ। ਠੀਕ। ਬਾਕੀ ਚਾਹੋ ਮਹਾਰਾਜ ਨੇ ਉਹਨੂੰ ਕਾਰੋਂ ਦਾ ਬੈਗ ਆ ਵਿਚਾਰੇ ਦਾ ਕਾਰੋਂ ਦੇ ਨਾਲ ਸੀ ਬਹੁਤ ਮਾੜਾ ਆਇਆ ਲਿੱਕ ਨਿੱਕੇ ਬੱਚੇ ਨੇ ਉਹਦੇ ਠੀਕ ਕੀ ਨਾਮ ਤੁਹਾਡਾ ਹਰਵਿੰਦਰ ਸਿੰਘ ਹਰਵਿੰਦਰ ਕੀ ਲੱਗਦੇ ਸੀਗੇ ਆਪਣੇ ਮੇਰੇ ਬਾਦਰ ਸਾਹਿਬ ਸੀ ਕਿੰਨੀ ਉਮਰ ਸੀਗੀ ਕਿੰਨੇ 55 ਸਾਲ ਮਰੇ ਤੇ ਕੀ ਕਰਨ ਗਿਆ ਸੀ ਸਰ ਪਾਣੀ ਲਾਉਣ ਗਿਆ ਸੀ ਕਣਕਣੀ ਜੀ ਪਾਣੀ ਲਾਉਣ ਗਿਆ ਸੀ ਹਾਂਜੀ ਅੱਛਾ ਕੀ ਵਾਪਸ ਆ ਰਹੇ ਸੀ ਕਿਦਾਂ ਹਾਂਜੀ ਸਰ 4 ਵਜੇ ਤੇ 4 ਸਾਢੇ 4 ਵਜੇ ਤਕਰੀਬ ਵਾਪਸ ਆ ਰਹੇ ਸੀਗੇ ਹਾਂ ਹਾਂ ਤੇ ਪਹਿਲਾਂ ਤਾਂ ਦਰਿਆ 'ਚ ਪਾਣੀ ਦਰਿਆ ਦੇ ਵਿੱਚ ਵੇੜਾ ਲੱਗੇ ਨੇ ਥੱਲੇ ਤੇ ਇੱਕ ਵਾਰੀ ਇੱਕਦਮ ਪਾਣੀ ਵਧ ਗਿਆ ਪੈਰ ਫਿਸਲ ਗਿਆ ਕਹਿ ਰਹੇ ਸੀਗੇ ਤੇ ਉਹ ਪਾਣੀ ਵਧਣ ਕਰਕੇ ਇਹਨਾਂ ਨੂੰ ਦਰਿਆ ਦੇ ਵਿੱਚ ਸਿੱਧਾ ਤਰुण ਹੋ ਗਿਆ ਤਰ ਤਰ ਕੇ ਲੱਗੇ ਇਹ ਕਿਸ ਤਰ੍ਹਾਂ ਹਾਦਸਾ ਕਿੱਥੇ ਹੋਇਆ ਕਿਹੜੀ ਜਗ੍ਹਾ ਤੇ ਹੋਇਆ ਇਹ ਸਰ 195/1 ਗੇਟ ਦੇ ਕੋਲੇ ਹੋਇਆ ਜੀ ਦੋਨਾਂ ਤੇ ਲੁਮਨ ਠੀਕ ਉਨਕੀ ਮੰਗ ਹੈ ਤੁਹਾਡੀ ਸਰ ਮੰਗ ਕੋਈ ਨਹੀਂ ਬਸ ਸਾਨੂੰ ਜਿੱਦਾਂ ਵੀ ਸਾਨੂੰ ਲੱਭ ਕੇ ਦੇ ਦੇਣ ਬਸ ਹੂੰ ਹੂੰ ਕਿੰਨੀ ਉਮਰ ਸੀ ਇਹਨਾਂ ਦੀ ਸਰ ਇਹਨੇ 55 ਸਾਲ ਬਰਸੀ ਖੇਤੀ ਕਰਨ ਗਿਆ ਸੀ ਹਾਂਜੀ ਸਰ ਠੀਕ ਕੀ ਹੋਇਆ ਕਿ ਪ੍ਰਸ਼ਾਸਨ ਅਜੇ ਤੱਕ ਆਇਆ ਇੱਥੇ ਕੋਈ ਨਹੀਂ ਆਇਆ ਜੀ ਇੱਥੇ ਤੱਕ ਜੀ 4 ਵਜੇ ਦੇ ਫੋਨ ਕਰਨੇ ਕੋਈ ਨਹੀਂ ਪੰਜ 6 6 ਘੰਟੇ ਹੋ ਗਏ 4 ਵਜੇ ਦੀ ਗੱਲ ਹੈ 4 ਵਜੇ ਦੇ ਫੋਨ ਕਰਨੇ ਕੋਈ ਨਹੀਂ ਸਰਕਾਰੀ ਬਲਾਜਾ ਸਾਡੇ ਕੋਲੇ ਤੱਕ ਕੋ ਕੋਤਾ ਖੋਰ ਬਗਾਰ ਕੋਈ ਨਹੀਂ ਆਇਆ ਸਾਡੇ ਕੋਲੇ ਤੱਕ ਉਹਨਾਂ ਦੇ ਨਿਯਮ ਦੀ ਕਾਇਰ ਦੇ ਮੌਤ ਹੋ ਗਈ ਤੇ ਕੋਈ ਕਿਸੇ ਨੇ ਸਾਡੀ ਪ੍ਰਸ਼ਾਸਨ ਨੇ ਗੱਲ ਕਿਸਾਨ ਕਿਸ ਤਰ੍ਹਾਂ ਮਤਲਬ ਮੌਤ ਦੇ ਸائے ਥੱਲੇ ਜਾ ਕੇ ਉਧਰ ਖੇਤੀ ਕਰਦੇ ਨੇ ਤੁਹਾਨੂੰ ਪਤਾ ਹੀ ਉਹ ਤਾਂ ਸਾਰਿਆਂ ਨੂੰ ਪਤਾ ਹੈ ਵੀ ਮੌਤ ਦੇ ਵਿੱਚ ਦੀ ਲੰਘ ਕੇ ਚਾਹੀਦਾ ਤੇ ਕੋਈ ਵੀ ਸਾਡੀ ਉਲਬਾ ਨਹੀਂ ਫੜਦਾ ਦੇਖੋ ਇਹ ਪੁਲ ਵਾਸਤੇ ਹੀ ਬੜੇ ਯਾਰਾ ਮਾਰਿਆ ਤੁਹਾਨੂੰ ਪੁਲ ਦੇਈਦਾ ਇੱਕ ਜਨਾਬ ਇਹਨਾਂ ਨੇ ਪੁਲ ਲਿਆ ਕੇ ਰੱਖਿਆ ਆ ਪਾਇਆ ਪੁਲ ਦਾ ਸਮਾਨ ਕੋਲ ਰੱਖਿਆ ਪਿਆ ਤੁਹਾਨੂੰ ਪੁਲ ਨਹੀਂ ਦਿੱਤਾ ਇਹ ਤਾਂ ਪੁਲ ਤਾਂ ਹੀ ਹੈ ਤੁਹਾਨੂੰ ਪੁਲ ਨਹੀਂ ਦਿੱਤਾ ਇਹ ਤੱਕ ਹਾਂਜੀ ਹਾਂਜੀ ਇਹ ਜੇ ਪੁਲ ਬਚਾਣਾ ਦਾ ਕਾਹ ਕਰਨਾ ਕਿਉਂ ਹੁੰਦੀ ਇਹ ਕਾਹ ਕਰਨਾ ਕਦੀ ਨਹੀਂ ਹੁੰਦੀ ਪੁਲ ਹੋ ਜਾਂਦਾ ਜੀ ਅਜੇ ਮਸੀਬਤਾਂ ਦਾ ਸਾਹਮਣਾ ਕਿਉਂ ਕਰਨਾ ਪੈਂਦਾ ਹਾਂ ਹਾਂਜੀ ਇਹ ਅੰਨ ਬਹੁਤ ਜਿਆਦਾ ਪਰੇਸ਼ਾਨੀ ਦਾ ਕਾਰਨ ਹੁੰਦਾ ਹੁੰਦਾ 4 ਵਜੇ ਦੀ ਪੁਕਾਰ 4 ਵਜੇ ਦੀ ਪੁਕਾਰ ਹੋਣ ਦੀ ਫੋਨ ਤੇ ਫੋਨ ਕਰੀ ਜਾਂਦੇ ਕੋਈ ਨਹੀਂ ਮੁਲਾਜ਼ਮ ਆਇਆ ਤਾਂ ਕਿ ਸਾਡੇ ਕੋਲ ਕੋਈ ਐਮਐਲ ਨਹੀਂ ਕੋਈ ਡੀਸੀ ਦਾ ਬੰਦਾ ਕੋਈ ਨਹੀਂ ਆਇਆ ਤਾਂ ਕਿ ਸਾਡੇ ਕੋਲ ਐਮਐਲ ਨੂੰ ਫੋਨ ਕੀਤਾ ਉਹ ਵੀ ਨਹੀਂ ਬੋੜਿਆ ਆਇਆ ਤਾਂ ਕਿ ਸਾਡੇ ਕੋਲ ਹੁਣ ਦੱਸੋ ਕਿਹਨੂੰ ਕਰੀਏ ਫੋਨ ਅਸੀਂ ਹੁਣ ਇਹੋ ਦਿਨ ਚਾਰ ਮੈਨ ਬੰਦੇ ਹੁੰਦੇ ਜਿਹਨਾਂ ਨਾਲ ਕਰਨੇ ਜਿਹਨਾਂ ਨੂੰ ਦੁਪਹਿਰ ਤੇ ਫੋਨ ਕਰਨੇ ਕੋਈ ਸਾਡੀ ਗੱਲ ਹੀ ਨਹੀਂ ਸੁਣੀ ਕਿਸੇ ਨੇ ਤਾਂ ਕੋਈ ਨਹੀਂ ਹੁਣ 7 ਵਜੇ ਚੱਲ 7 ਤੋਂ 8:30 ਤੱਕ 9 ਵਜ ਗਏ ਨੇ 9 ਵਜੇ ਕੋਈ ਐਸਾ ਨਹੀਂ ਕੋਈ ਤੁਹਾਨੂੰ ਉਮੀਦ ਹੈ ਹੁਣ ਸਾਡੇ 4 ਘੰਟੇ ਉਮੀਦ ਸਾਨੂੰ ਵੀ ਸਾਡੇ ਔਰ ਤਾਂ ਜੋ ਕੁਝ ਹੋਣਾ ਸਾਨੂੰ ਦੇਖਦਾ ਪਿਆ ਤੇ ਸਾਡੀ ਡੇਢ ਬਾਦੀ ਮਿਲ ਜੇ ਤੇ ਸਾਨੂੰ ਉਹਨੇ ਕੋਈ ਬੱਚਾ ਵਾਸਤੇ ਕੋਈ ਸੁਵਿਧਾ ਮਿਲ ਜੇ ਕੋਈ ਜਿਹੜੀ ਕੋਈ ਉਹਦੇ ਘਰ ਜਗਾ ਦੀ ਚੱਲ ਉਹ ਜਮੀਨ ਭਾਂਡਾ ਵਿਚ ਜਿਹੜਾ ਗਾਂ ਦਰਿਆਦ ਬੰਦੇ ਬੰਨੇ ਸਰ ਠੀਕ ਇਧਰ ਤਾਂ ਬੰਨੇ ਜਮੀਨ ਹੀ ਕੋਈ ਨਹੀਂ ਇੱਕੋ ਮੰਡਾ ਦਾ ਉਹ ਵੀ ਅੱਗੇ ਕਿੰਨੀ ਜਮੀਨ ਸੀ ਇਧਰ ਹਾਂਜੀ ਉਧਰ ਕਿੰਨੀ ਜਿਵੇਂ ਸੀ ਢਾਈ ਪੌਣੇ ਤਿੰਨ ਕਿਲੇ ਸਾਹ ਉਧਰ ਸੀ ਪਾਰ ਸੀਗੀ ਦੋ ਭਰਾ ਗੂਗੇ ਉਹਦੇ ਵਿਚਾਰੇ ਉਹ ਵੀ ਇੰਦੇ ਆ ਕੇ ਚੱਲਦੇ ਦੋ ਭਰਾ ਗੂਗੇ ਦੇ ਨਾਮ ਜੀ ਤੁਹਾਡਾ ਹੰਪਰ ਦਾ 6 ਐਸ ਹੈ ਜੀ ਥਾਣਾ ਮੋਦ ਹਾਂਜੀ ਤੁਸੀਂ ਆਏ ਇੱਥੇ ਦੇਖਿਆ ਕੀ ਕੁਛ ਦੇ ਮੌਕੇ ਤੇ ਆ ਜੀ ਪਾਣੀ ਦਾ ਬਹਾਵ ਤੇਜ ਹੈ ਜੀ ਹਾਂਜੀ ਹਾਂਜੀ ਤੇ ਜੀ ਡੈਡ ਬੋਡੀ ਜੋ ਉੱਪਰ ਨਹੀਂ ਆਈ ਹੈ ਜੀ ਤੇ ਬਾਕੀ ਹਜੇ ਕਾਰਵਾਈ ਜੋ ਡੈਡ ਬੋਡੀ ਮਿਲਣ ਦੇ ਅਨਸਾਰ ਕੀਤੀ ਜਾਏਗੀ ਕਿੰਨੇ ਗਏ ਸੀ ਬੰਦੇ ਤੇ ਕਿੰਨੇ ਆਏ ਵਾਪਸ ਅਸੀਂ ਦੋ ਗਏ ਨਹੀਂ ਅੰਦਰ ਕੋਈ ਲੱਭ ਰਹੇ ਨੇ ਕੋਈ ਨੇ ਅੰਦਰ ਗਿਆ ਆਪਣਾ ਆ ਬੀਐਸਐਫ ਦੀ ਪਾਰਟੀ ਵੀ ਅੰਦਰੀ ਹੈ ਜੀ ਬੋਰਡ ਦੇ ਵਿੱਚ ਅੰਦਰੀ ਟਰਾਈ ਮਾਰਦੇ ਫਿਰ ਰਹੇ ਨੇ ਤੇ ਅਸੀਂ ਵੀ ਉਹ ਮੁੱਖ ਦੇ ਵੇਖੇ ਉੱਥੇ ਖੜੇ ਗਏ ਗੇਟ ਤੇ ਖੜੇ ਸੀ ਗੇਟ ਤੇ ਖੜੇ ਤੇ ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਜੀ ਹੁਣ ਗੋਤਾਖੋਰ ਟੀਮ ਆਏਗੀ ਉਹ ਉਹੀ ਇਸ ਟਾਈਮ ਆਪਣਾ ਤਲਾਸ਼ ਕਰ ਸਕਦੀ ਜੀ ਕਿ ਕੀ ਨੈਕਸਟ ਕੋਈ ਕਾਰਵਾਈ ਕੀਤੀ ਹੈਗੀ ਕਾਰਵਾਈ ਹੋਏਗੀ ਜੀ ਜਦੋਂ ਆਪਣਾ ਡੈਡ ਬੋਡੀ ਮਿਲੇਗੀ ਉਸ ਵਕਤ ਕਾਰਵਾਈ ਜੋ ਵੀ ਬਣਦੀ ਕਰਾਂਗੇ ਠੀਕ